ਤਾਂ ਮੇਰੇ ਨਾਲ ਫੋਨ ਲਾਈਨ ਤੇ ਐਡਵੋਕੇਟ ਸਾਈ ਕਿਰਨ ਪ੍ਰਿੰਜਾ ਜੁੜਨ ਜਾ ਰਹੇ ਨੇ ਕਿ ਇੱਕ ਹਾਈ ਪ੍ਰੋਫਾਈਲ ਮੈਟਰ ਹੈ, ਪੰਜਾਬ ਦੀ ਸਿਆਸਤ 'ਚ ਇੱਕ ਵੱਡਾ ਨਾਂ ਜਿਹੜਾ ਇੱਕ ਪਾਸੇ ਤਾਂ ਵਿਰੋਧੀ ਧਿਰ ਗੈਂਗਸਟਰ ਅੰਮ੍ਰਿਤਪਾਲ ਬਾਠ ਨਾਲ ਜੋੜ ਰਿਹਾ ਕਿ ਉਹਦੀ ਪਤਨੀ ਕੰਚਨਪ੍ਰੀਤ ਕੌਰ, ਤਾਂ ਦੂਜੇ ਪਾਸੇ ਕੰਚਨਪ੍ਰੀਤ ਕੌਰ ਧਿਰ ਵੱਲੋਂ ਦਾਅਵਾ ਕਿ ਸਾਡਾ ਡਿਵੋਰਸ ਹੋ ਚੁੱਕਾ ਹੈ। ਤੇ ਤੁਸੀਂ ਸਰ ਇੱਕ ਕਾਫੀ ਇਹ ਮਾਮਲੇ ਜਿਹੜੇ ਆ ਉਹਨਾਂ ਦੇ ਲੜ ਰਹੇ ਹੋ ਬਖੂਬੀ, ਅੰਮ੍ਰਿਤਸਰ ਦੀਆਂ ਵੱਖ-ਵੱਖ ਅਦਾਲਤ, ਤਰਨਤਾਰਨ ਦੀ ਅਦਾਲਤ ਹੋਵੇ, ਤਾਂ ਅੱਜ ਵੱਡੀ ਰਾਹਤ ਮਿਲੀ ਹੈ ਪੰਜਾਬ ਐਂਡ ਹਰਿਆਣਾ ਹਾਈਕੋਰਟ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰਾ ਮੈਟਰ?
ਰਾਹੁਲ ਜੀ, ਜਿਹੜੀ ਜਿੱਥੋਂ ਤੱਕ ਰਾਹਤ ਦੀ ਗੱਲ ਹੈ, ਕੰਚਨਪ੍ਰੀਤ ਨੂੰ ਰਾਹਤ ਅੰਮ੍ਰਿਤਸਰ ਕੋਰਟ ਤੋਂ ਵੀ ਮਿਲੀ ਸੀ, ਲੇਕਿਨ ਪੁਲਿਸ ਨੇ ਇਹ ਜਦੋਂ ਇੰਟਰਿਮ ਗ੍ਰਾਂਟ ਹੋਣ ਤੋਂ ਬਾਅਦ ਫਿਰ ਇਹ ਐਪਲੀਕੇਸ਼ਨ ਦਿੱਤੀ ਜੀ, ਇਹਨਾਂ ਨੇ ਸਾਡੀ ਇਨਵੈਸਟੀਗੇਸ਼ਨ ਜੁਆਇਨ ਨਹੀਂ ਕੀਤੀ, ਜਦੋਂ ਕਿ ਅਸੀਂ ਕੰਚਨਪ੍ਰੀਤ ਨੂੰ ਲਿਜਾ ਕੇ ਮਜੀਠਾ ਥਾਣੇ ਦੇ ਵਿੱਚ ਇਨਵੈਸਟੀਗੇਸ਼ਨ ਜੁਆਇਨ ਕਰਾਈ ਸੀਗੀ ਔਰ ਇਨਵੈਸਟੀਗੇਸ਼ਨ ਜੁਆਇਨ ਕਰਾਉਣ ਦੇ ਦੌਰਾਨ ਹੀ ਇਹਨਾਂ ਨੇ ਕੰਚਨਪ੍ਰੀਤ ਨੂੰ ਝਬਾਲ ਥਾਣੇ ਦੇ ਇੱਕ ਐਫ ਆਈ ਆਰ ਦਰਜ ਕੀਤੀ ਆਲਰੇਡੀ, ਉਹਦੇ 'ਚ ਨਾਮਜ਼ਦ ਕਰਕੇ ਇਹਨੂੰ ਅਰੈਸਟ ਕਰ ਲਿਆ ਸੀਗਾ।
ਪਰ ਇੱਕ ਸਰ ਅਹਿਮ ਗੱਲ ਹੈ ਕਿ ਜਦੋਂ ਮਜੀਠਾ ਥਾਣੇ 'ਚ ਐਫ ਆਈ ਆਰ ਦਰਜ ਹੋਈ ਸੀ, ਉਸ ਬਿਟਵੀਨ ਸਰਕਾਰ ਦੇ ਪ- ਪੱਖੋਂ ਇੱਕ ਬਿਆਨ ਆਇਆ ਸੀ ਕਿ ਐਸ ਐਸ ਪੀ ਨੇ ਇੱਕ ਗੈਂਗਸਟਰਾਂ ਖਿਲਾਫ ਕਾਰਵਾਈ ਨਾ ਕਰਨ 'ਚ ਢਿੱਲ ਮਿੱਠ ਕਰਨ 'ਚ ਉਹਦੇ ਵਿੱਚ ਐਸ ਐਸ ਪੀ ਮਨਿੰਦਰ ਸਿੰਘ ਦਾ ਤਬਾਦਲਾ, ਅ, ਮਤਲਬ ਇੱਥੋਂ ਤੱਕ ਕਿ ਸਸਪੈਂਡ ਕਰ ਦਿੱਤਾ ਗਿਆ ਸੀ, ਸ਼ਾਇਦ ਉਹੀ ਇਹ ਮਾਮਲਾ ਹੈ।
ਜੀ ਬਿਲਕੁਲ ਬਿਲਕੁਲ ਉਹੀ ਮਾਮਲਾ ਹੈ। ਉਹ ਤਾਂ ਬਿਲਕੁਲ ਨਜਾਇਜ਼ ਉਹਨਾਂ ਨਾਲ ਐਸਐਸਪੀ ਸਾਹਿਬ ਨਾਲ ਇਹਨਾਂ ਨੇ ਸਰਕਾਰ ਨੇ ਧੱਕਾ ਕੀਤਾ ਸੀਗਾ। ਹੁਣ ਉਹਨੂੰ ਗੈਂਗਸਟਰ ਕਹਿ ਰਹੇ ਸੀ ਕੰਚਨਪ੍ਰੀਤ ਨੂੰ। ਕੰਚਨਪ੍ਰੀਤ ਦਾ ਗੈਂਗਸਟਰਵਾਦ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹ ਤਾਂ ਇੱਕ ਹਾਊਸ ਵਾਈਫ ਹੈ, ਇਨੋਸੈਂਟ ਲੜਕੀ ਹੈ।
ਜੀ ਜੀ
ਉਹਨੂੰ ਇਹ ਰਾਜਨੀਤਿਕ ਦਵੇਸ਼ ਦੇ ਕਾਰਨ ਉਹਨੂੰ ਇਹ ਝੂਠੇ ਕੇਸਾਂ 'ਚ ਫਸਾਇਆ ਜਾ ਰਿਹਾ ਸੀ ਔਰ ਇਸ ਗੱਲ ਦਾ ਸੰਗਿਆਨ ਅੱਜ ਹਾਈ ਕੋਰਟ ਨੇ ਵੀ ਲਿਆ। ਇਸੇ ਬਿਨਾਂ ਤੇ ਹੀ ਹਾਈ ਕੋਰਟ ਨੇ ਅੱਜ ਅੱਜ ਉਹਨੂੰ ਇੰਟਰਿਮ ਇੱਕ ਵਾਰ ਫਿਰ ਗ੍ਰਾਂਟ ਕੀਤੀ ਹੈ, ਜਦੋਂ ਕਿ ਪਹਿਲਾਂ ਵੀ ਉਹਨੂੰ ਅੰਮ੍ਰਿਤਸਰ ਦੀ ਅਦਾਲਤ ਨੇ
ਮਤਲਬ ਕਿ ਜਿਹੜੀ ਜਿਹੜੀ ਸਰ ਜਿਹੜੀ ਜਿਹੜੀ ਸਰ ਆਪਣਾ ਅੰਮ੍ਰਿਤਸਰ ਦੀ ਕੋਰਟ ਨੇ ਇੰਟਰਮ ਬੇਲ ਦਿੱਤੀ ਸੀ, ਉਹ 'ਚ ਡੀਏ ਸਾਹਿਬ ਵੱਲੋਂ ਇਹ ਜਰਾ ਕੀਤੀ ਗਈ ਕਿ ਸਾਡੇ ਨਾਲ ਕੋਆਪਰੇਟ ਨਹੀਂ ਕਰ ਰਿਹਾ ਅਕਿਊਜ਼ਡ, ਤੇ ਉਸ ਉਸ ਨੂੰ ਹੀ ਦਰਕਿਨਾਰ ਕਰਕੇ ਹਾਈ ਕੋਰਟ ਨੇ ਇਹ ਮੰਨਿਆ ਕਿ ਮਤਲਬ ਕਿ ਬਿਲਕੁਲ।
ਜੀ ਯੈਸ ਐਬਸੋਲੂਟਲੀ
ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਜੁਡੀਸ਼ਰੀ ਦੇ ਕਿਤੇ ਨਾ ਕਿਤੇ ਵਿਸ਼ਵਾਸ ਜਿਹੜੇ ਸਿਆਸੀ ਲੋਕਾਂ ਦਾ ਵੱਧ ਰਿਹਾ ਆਉਣ ਵਾਲੇ, ਜਿਸ ਤਰ੍ਹਾਂ ਬਿਕਰਮ ਮਜੀਠੀਆ ਨੂੰ ਵੀ ਰਾਹਤ ਮਿਲੀ ਆ ਮਾਨਯੋਗ ਸੁਪਰੀਮ ਕੋਰਟ ਵੱਲੋਂ?
ਬਿਲਕੁਲ ਗੱਲ ਹੈ ਜੀ, ਜਦੋਂ ਰਾਜਨੀਤਿਕ ਦਵੇਸ਼ ਦੇ ਨਾਲ ਐਫ ਆਈ ਆਰ ਦਰਜ ਹੁੰਦੀਆਂ, ਕੋਰਟ ਉਸ ਚੀਜ਼ ਦਾ ਸੰਗਿਆਨ ਲੈਂਦੀ ਹੈ ਕਿ ਇਹ ਗਲਤ ਹੋਇਆ। ਦੇਖੋ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਜਿਹੜਾ ਵਾ ਅਦਾਲਤ 'ਚ ਹੋ ਜਾਂਦਾ। ਜੇ ਐਫ ਆਈ ਆਰ ਸੱਚੀ ਹੈ ਤਾਂ ਡੈਫੀਨੇਟਲੀ ਅਕਿਊਜ਼ਡ should be, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ।
ਪਰ
ਲੇਕਿਨ ਜੇ ਕੋਈ ਇਨੋਸੈਂਟ ਹੈ, ਰਾਜਨੀਤਿਕ ਦਵੇਸ਼ ਨਾਲ ਐਫ ਆਈ ਆਰ ਦਰਜ ਕੀਤੀ ਹੈ, ਤੇ ਉਹ ਤਾਂ ਜਿਹੜੀ ਹੈ ਉਹ ਮੰਨਣਯੋਗ ਨਹੀਂ ਹੁੰਦੀ ਤੇ ਅਦਾਲਤਾਂ ਤੋਂ ਰਿਲੀਫ ਦਿੰਦੀਆਂ ਨੇ।
ਪਰ ਸਰ ਇੱਕ ਅਹਿਮ ਸਵਾਲ, ਪਰ ਸਿਆਸੀ ਗਲਿਆਰਾ ਸਰ ਇੱਕ ਸਿਆਸੀ ਗਲਿਆਰਾ 'ਚ ਅਹਿਮ ਗੱਲ ਉੱਠ ਰਹੀ ਕਿ ਜਿੱਥੇ ਮਰਜ਼ੀ ਸਟੇਟ ਦਾ ਦਿਲ ਕਰੇ ਜਿਹਨੂੰ ਮਰਜ਼ੀ ਟਾਰਗੇਟ ਕਰਦੇ, ਕਿਸ ਤਰ੍ਹਾਂ ਇਹ ਸਾਰੀ ਗੱਲਬਾਤ ਦੇ?
ਇਹ ਤਾਂ ਲਾਈਵ ਐਗਜ਼ਾਮਪਲ ਹੈ ਜੀ, ਕੰਚਨਪ੍ਰੀਤ ਦਾ ਮਾਮਲਾ ਤਾਂ ਲਾਈਵ ਐਗਜ਼ਾਮਪਲ ਹੈ। ਦੇਖੋ, ਅਦਾਲਤ ਨੇ ਇੰਟਰਿਮ ਰਿਲੀਫ ਗ੍ਰਾਂਟ ਕੀਤਾ, ਉਸ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਜੁਆਇਨ ਕਰਨ ਗਈ, ਉੱਥੋਂ ਜਦੋਂ ਦੇਖਿਆ ਕਿ ਇਹਨੂੰ ਇੰਟਰਿਮ ਰਿਲੀਫ ਗ੍ਰਾਂਟ ਹੋ ਗਿਆ ਤੇ ਕਿਸ ਤਰ੍ਹਾਂ ਇਹਨੂੰ ਬਾਈ ਹੁੱਕ ਔਰ ਕਰੁੱਕ ਇਹਨੂੰ ਅਰੈਸਟ ਕਰਨਾ ਹੈ, ਔਰ ਇੱਕ ਆਲਰੇਡੀ ਦਰਜ ਜਿਹੜਾ ਮਾਮਲਾ ਸੀ ਉਹਦੇ ਵਿੱਚ ਉਹਨੂੰ ਨੋਮੀਨੇਟ ਕਰਕੇ ਇੱਕ ਝੂਠੇ ਕੇਸ ਵਿੱਚ ਝੂਠੇ ਤਰੀਕੇ ਨਾਲ ਉਹਨੂੰ ਗਲਤ ਤਰੀਕੇ ਨਾਲ ਨੋਮੀਨੇਟ ਕਰਕੇ ਉਹਨੂੰ ਗ੍ਰਿਫਤਾਰ ਕਰ ਲਿਆ। ਔਰ ਫਿਰ ਉਹਦਾ ਉਹਦਾ ਹਸ਼ਰ ਕੀ ਹੋਇਆ ਉਸ ਮੁਕੱਦਮੇ ਦਾ? ਮਾਨਯੋਗ ਅਦਾਲਤ ਤਰਨਤਾਰਨ ਨੇ ਉਹਨੂੰ ਬਾਇੱਜ਼ਤ ਬਰੀ ਕੀਤਾ ਕੋਰਟ ਦੇ ਵਿੱਚੋਂ। ਉਹ ਰਾਤ ਅਸੀਂ ਸਾਰੀ ਰਾਤ ਉਹ ਮੁਕੱਦਮਾ ਚੱਲਿਆ, ਇੱਕ ਹਿਸਟਰੀ ਸੀਗੀ ਕਿ ਸਾਰੀ ਰਾਤ ਅਸੀਂ ਉਹ ਮੁਕੱਦਮਾ ਜਿਹੜਾ ਸੀਗਾ ਉੱਥੇ ਉਹ ਬਹਿਸ ਚੱਲੀ ਸਾਡੀ, ਮਿਸਟਰ ਸੋਬਤੀ ਔਰ ਅਸੀਂ ਸਾਰਿਆਂ ਨੇ ਰਲ ਕੇ ਉੱਥੇ ਬਹਿਸ ਕੀਤੀ ਸੀਗੀ।
ਆਮ
ਸੋ ਉਸ ਮੁਕੱਦਮੇ ਦੇ ਵਿੱਚ ਵੀ ਉਹ ਜਿਹੜੀ ਆ ਬਾਇੱਜ਼ਤ ਬਰੀ ਹੋ ਕੇ ਬਾਹਰ ਆਈ ਸੀਗੀ ਔਰ ਅਦਾਲਤ ਨੇ ਕੋਰਟ ਕੋਰਟ ਦੇ ਵਿੱਚੋਂ ਰੂਮ ਚੋਂ ਹੀ ਉਹਨੂੰ ਘਰ ਭੇਜਿਆ ਸੀਗਾ।
ਸਰ, ਇੱਕ ਅ- ਅਖੀਰਲਾ ਸਵਾਲ ਪੁੱਛਣ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਵੱਖ-ਵੱਖ ਸਪੋਕਸਪਰਸਨ ਆਰੋਪ ਲਗਾਉਂਦੇ ਨੇ ਕੰਚਨਪ੍ਰੀਤ ਦੇ ਕਿ ਇਹ ਗੈਂਗਸਟਰਵਾਦ ਅੰਮ੍ਰਿਤਪਾਲ ਬਾਠ ਨਾਲ ਜੋੜਦੇ ਨੇ, ਇਹ ਕਿੱਥੋਂ ਤੱਕ ਸੱਚਾਈ ਹੈ ਜੀ?
ਦੇਖੋ, ਜਿਹੜੀਆਂ ਰਾਜਨੀਤਿਕ ਪਾਰਟੀਆਂ ਹੁੰਦੀਆਂ ਉਹ ਆਪਣੇ ਵਿਰੋਧੀਆਂ ਦੇ ਖਿਲਾਫ ਤਾਂ ਬਹੁਤ ਕੁਝ ਕਹਿੰਦੀਆਂ, ਲੇਕਿਨ ਗੱਲ ਹੈ ਕਿ ਉਹਨਾਂ ਦੇ ਆਰੋਪਾਂ 'ਚ ਸੱਚਾਈ ਵੀ ਤਾਂ ਹੋਵੇ।
ਜੀ।
ਹੁਣ ਸੱਚਾਈ ਨਹੀਂ ਸੀ ਤੇ ਤਾਂ ਹੀ ਉਹ ਮਾਨਯੋਗ ਹਾਈ ਕੋਰਟ ਨੇ ਅੱਜ ਉਹਨੂੰ ਰਿਲੀਫ ਦਿੱਤੀ ਹੈ ਔਰ ਪਹਿਲਾਂ ਵੀ ਉੱਥੋਂ ਇਹਨੂੰ ਰਿਲੀਫ ਮਿਲੀ ਰਹੀ ਹੈ।
ਇਸ ਤੋਂ ਇਲਾਵਾ ਕੰਚਨਪ੍ਰੀਤ ਕੌਰ ਤੇ ਵੱਖ-ਵੱਖ ਥਾਣੇ ਤਰਨਤਾਰਨ ਜ਼ਿਲ੍ਹੇ ਦੇ ਜੇ ਕਰੀਏ, ਸ- ਥਾਣਾ ਸਿਟੀ ਤਰਨਤਾਰਨ ਜਾਂ ਝਬਾਲ, ਉੱਥੇ ਵੀ ਐਫ ਆਈ ਆਰ ਦਰਜ, ਉੱਥੋਂ ਉਹਦਾ ਉਹਦਾ ਹੁਣ ਤੱਕ ਕੀ ਨਜ਼ਰੀਆ ਅਜੇ ਤੱਕ ਇ- ਇਹਨਾਂ ਮਾਮਲਿਆਂ ਦਾ, ਦੋ ਜਿਹੜੇ ਪੈਂਡਿੰਗ ਚੱਲ ਰਹੇ ਨੇ?
ਜੀ ਜੀ ਹਾਂ, ਉਹਦੇ ਵਿੱਚ ਵੀ ਇਹਨਾਂ ਨੂੰ ਇੰਟਰਿਮ ਗ੍ਰਾਂਟ ਹੋ ਗਈ ਸੀ ਜੀ। ਮਾਨਯੋਗ ਤਰਨਤਾਰਨ ਦੀ ਅਦਾਲਤ ਜਿਹੜੀ ਜੱਜ ਸਾਹਿਬ ਨੇ, ਪ੍ਰੇਮ ਕੁਮਾਰ ਦੀ ਅਦਾਲਤ ਤੋਂ ਵੀ ਇਹਨਾਂ ਨੂੰ ਇੰਟਰਿਮ ਗ੍ਰਾਂਟ ਹੋ ਗਈ ਸੀ ਲੇਟਰ ਔਨ, ਲੇਕਿਨ ਅਸੀਂ ਇਨਵੈਸਟੀਗੇਸ਼ਨ ਜੁਆਇਨ ਨਹੀਂ ਕੀਤੀ ਕਿਉਂਕਿ ਇੱਥੋਂ ਫਿਰ ਇਹਨਾਂ ਨੇ ਇਹਦੀ F I R, F I R ਕਹਿ ਰਿਹਾ, ਬੇਲ ਜਿਹੜੀ ਸੀਗੀ ਉਹ ਡਿਸਮਿਸ ਹੋ ਗਈ ਸੀਗੀ।
ਜੀ।
ਫਿਰ ਅਸੀਂ ਉੱਥੇ ਵੀ ਇਹਨੂੰ ਜੁਆਇਨ ਨਹੀਂ ਕਰਵਾਇਆ। ਸੋ ਉਹਦੇ ਵਿੱਚ ਵੀ ਜਲਦ ਹੀ ਉਹਦੇ ਵਿੱਚ ਵੀ ਇਹਨੂੰ ਰਿਲੀਫ ਮਿਲ ਜਾਏਗੀ, ਕਿਉਂਕਿ ਉਹ ਵੀ
ਮਤਲਬ ਕਿਤੇ ਨਾ ਕਿਤੇ ਕੰਚਨਪ੍ਰੀਤ ਕੌਰ ਨੂੰ ਵੀ ਡਰ ਹੈ ਕਿ ਪੁਲਿਸ ਜੇ ਅਰੈਸਟ ਕਰਦੀ ਹੈ ਤੇ ਹੋਰ ਵੀ ਫਰਜ਼ੀ ਮੁਕੱਦਮੇ ਦਰਜ ਕਰ ਸਕਦੀ ਹੈ।
ਬਿਲਕੁਲ ਸਰਕਾਰ ਦੀ ਮਨਸ਼ਾ ਤੇ ਝੂਠੇ ਮੁਕੱਦਮੇ ਦਰਜ ਕਰਨ ਦੀ ਹੈਗੀ ਹੈ ਜੀ।
ਧੰਨਵਾਦ ਜੀ R BHARAT ਨਾਲ ਗੱਲਬਾਤ ਕਰਨ ਲਈ।
Thank you ਜੀ, thank you.